ਹਾਜ਼ਰੀ ਕਲਮ ਦੀ ਜੋਤ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਤੋਂ ਤੁਹਾਡੇ ਸਾਹਮਣੇ ਇੱਕ ਨਵੀਂ ਕਵਿਤਾ ਲੈ ਕੇ ਆਈ ਹਾਂ। ਇਸ ਕਵਿਤਾ ਵਿੱਚ ਚਾਰੇ ਪਾਸੇ ਫੈਲੇ ਘੁੱਪ ਹਨੇਰੇ ਵਿੱਚ ਇੱਕ ਰੌਸ਼ਨੀ ਦੇ ਚਿਰਾਗ, ਇੱਕ ਨਵੇਂ ਦਿਨ ਦੀ ਸ਼ੁਰੂਆਤ ਦਾ ਜ਼ਿਕਰ ਕੀਤਾ ਗਿਆ ਹੈ। ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਜ਼ਰੂਰ ਪਸੰਦ ਆਵੇਗੀ। ਸ਼ੁਰੂ ਕਰਦੇ ਹਾਂ ਨਵੀਂ ਕਵਿਤਾ, ਸਵੇਰ ਹੋਣ ਵਾਲੀ ਹੈ। ਚੱਲ ਉੱਠ ਹੰਭਲਾ ਮਾਰ ਤੂੰ ਹਿੰਮਤ ਦਾ, ਸਵੇਰ ਹੋਣ ਵਾਲੀ ਹੈ। ਚੱਲ ਰਹੇ ਇਸ ਦੌਰ ਨੂੰ ਬੜੀ ਦੇਰ ਹੋਣ ਵਾਲੀ ਹੈ। ਸੁੱਖਾਂ ਦੇ ਨਵੇਂ ਦਿਨ ਦੀ ਸ਼ੁਰੂਆਤ ਹੋਣ ਵਾਲੀ ਹੈ। ਘਬਰਾ ਨਾ, ਬਸ ਸਵੇਰ ਹੋਣ ਵਾਲੀ ਹੈ। ਆਸੇ-ਪਾਸੇ ਲੱਗਦਾ ਘੁੱਪ ਹਨੇਰਾ ਹੈ, ਵਿੱਚ ਦਿਸਦਾ ਕੋਈ ਕੋਈ ਚਿਹਰਾ ਹੈ। ਇਹ ਚਿਹਰਾ ਨਾ ਤੇਰਾ ਹੈ ਨਾ ਮੇਰਾ ਹੈ। ਪਾਇਆ ਚਾਰੇ ਪਾਸੇ ਗਮਾਂ ਨੇ ਫੇਰਾ ਹੈ। ਲੰਘ ਜਾਵੇਗਾ ਇਹ ਵਕਤ ਵੀ, ਬਸ ਥੋੜ੍ਹਾ ਚਿਰ ਦੁੱਖਾਂ ਦਾ ਫੇਰਾ ਹੈ। ਅੱਗੇ ਜਾ ਕੇ ਦੇਖੀਂ ਖੁਸ਼ੀਆਂ ਦਾ ਕਿੱਡਾ ਘੇਰਾ ਹੈ। ਮਿਹਨਤ ਕਰਨਾ ਰੱਖ ਜਾਰੀ, ਜ਼ਿੰਦਗੀ ਵਿੱਚ ਔਖੇ ਸਮੇਂ ਤੋਂ ਕਦੇ ਵੀ ਨਾ ਹਾਰੀਂ। ਗਮਾਂ ਵਾਲੀ ਰਾਤ ਨੂੰ ਵੀ ਮੁੱਕਣ ਦੀ ਕਾਹਲੀ ਹੈ। ਚੱਲ ਉੱਠ ਤੂੰ ਹੰਭਲਾ ਮਾਰ ਹਿੰਮਤ ਦਾ, ਸਵੇਰ ਹੋਣ ਵਾਲੀ ਹੈ। ਘੁੱਪ ਹਨੇਰਾ ਚੀਰ ਕੇ ਖੁਸ਼ੀਆਂ ਦਾ ਸੂਰਜ ਆਵੇਗਾ, ਫਿਰ ਕਿੱਥੇ ਗਮਾਂ ਦਾ ਹਨੇਰਾ ਉਹਨੂੰ ਸਹਿ ਪਾਵੇਗਾ। ਮਾਰ ਦੇ ਬੰਨ੍ਹ ਤੂਫਾਨਾਂ ਨੂੰ, ਕਿਉਂ ਬੈਠਾ ਢਾਹ ਕੇ ਢੇਰੀ ਹੈ। ਨਵਾਂ ਸਵੇਰਾ ਨਵੀਆਂ ਖੁਸ਼ੀਆਂ ਲੈ ਕੇ ਆਵੇਗਾ, ਬਸ ਥੋੜ੍ਹੀ ਜਿਹੀ ਦੇਰੀ ਹੈ। ਇੱਕ ਦਿਨ ਜਿੱਤ ਜਾਵਾਂਗੇ, ਇਹ ਰੀਝ ਚਿਰਾਂ ਤੋਂ ਪਾਲੀ ਹੈ। ਬਸ ਥੋੜ੍ਹੀ ਦੇਰ ਹੋਰ, ਹੁਣ ਸਵੇਰ ਹੋਣ ਵਾਲੀ ਹੈ। ਚੜ੍ਹਦੇ ਸੂਰਜ ਦੀ ਰੌਸ਼ਨੀ ਤੋਂ ਨਵੀਂ ਉਮੀਦ ਹੋਣ ਵਾਲੀ ਹੈ। ਤੇਰੀ ਵੀ ਦੁਨੀਆ ਚਾਨਣ ਖੁਸ਼ੀ ਤੇ ਪਿਆਰ ਦੀ ਮੁਰੀਦ ਹੋਣ ਵਾਲੀ ਹੈ। ਹਵਾ ਵਿੱਚ ਹੋਵੇਗੀ ਮਹਿਕ ਨਵੀਂ ਖੁਸ਼ਹਾਲੀ ਦੀ, ਕਰੂਗਾ ਨਾ ਗੱਲ ਕੋਈ ਮਾੜੇ ਸਮੇਂ ਦੀ ਬਦਹਾਲੀ ਦੀ। ਤੇਰੀ ਮਿਹਨਤ ਤੇ ਲਗਨ ਦੀ ਸਦਾ ਗੱਲ ਹੋਣ ਵਾਲੀ ਹੈ। ਚੱਲ ਉੱਠ ਹੰਭਲਾ ਮਾਰ ਤੂੰ ਹਿੰਮਤ ਦਾ, ਸਵੇਰ ਹੋਣ ਵਾਲੀ ਹੈ। ਹਾਰੀ ਹੋਈ ਬਾਜੀ ਵੀ ਹੁਣ ਜਿੱਤ ਹੋਣ ਵਾਲੀ ਹੈ। ਜਿੱਤ ਦੀਆਂ ਖੁਸ਼ੀਆਂ ਮਾਣਨ ਲਈ ਪੈਂਦੀ ਮਨ ਵਿੱਚ ਕਾਹਲੀ ਹੈ। ਘੁੱਪ ਹਨੇਰੀ ਗਮਾਂ ਵਾਲੀ ਸ਼ਾਂਤੀ ਵਿੱਚ ਜਿੱਤ ਦੀ ਖੁਸ਼ੀ ਵੀ ਬਾਹਲੀ ਹੈ। ਚੱਲ ਉੱਠ ਹੰਭਲਾ ਮਾਰ ਤੂੰ ਹਿੰਮਤ ਦਾ, ਸਵੇਰ ਹੋਣ ਵਾਲੀ ਹੈ, ਸਵੇਰ ਹੋਣ ਵਾਲੀ ਹੈ। ਧੰਨਵਾਦ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਇਹ ਕਵਿਤਾ ਵੀ ਚੰਗੀ ਲੱਗੇਗੀ। ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਇਹ ਕਵਿਤਾ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਤੁਹਾਡੀ ਹੱਲਾਸ਼ੇਰੀ ਮੈਨੂੰ ਹੋਰ ਲਿਖਣ ਲਈ ਉਤਸ਼ਾਹਿਤ ਕਰੇਗੀ। ਤੁਹਾਡੀ ਆਪਣੀ ਕਲਮ ਦੀ ਜੋਤ।